ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੇ 2.5 ਸਾਲਾਂ ਤੋਂ ਹੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ, ਸਮੁੱਚੇ ਪੰਜਾਬ ਦੇ ਵਿੱਚ ਵਿਕਾਸ ਦੇ ਕੰਮ ਨੇ ਜਿਹੜੇ ਉਹ ਵੱਡੇ ਪੱਧਰ ਦੇ ਉੱਪਰ ਚੱਲ ਰਹੇ ਨੇ ਔਰ ਇਸੇ ਲੜੀ ਦੇ ਤਹਿਤ ਅੱਜ ਫੇਰ ਦੁਬਾਰਾ ਪਹੁੰਚੇ ਹਾਂ ਗਿੱਦੜਬਾਹੇ ਦੇ ਵਿੱਚ, ਜਿੱਥੇ ਜਿਹੜਾ ਹਲਕਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੁਨਿਆਦੀ ਸਹੂਲਤਾਂ ਤੋਂ ਸੱਖਣਾ ਸੀਗਾ ਤੇ ਅੱਜ ਉਹਨਾਂ ਹੀ ਕੰਮਾਂ ਨੂੰ ਪੂਰਾ ਕਰਨ ਦੇ ਲਈ ਅੱਜ ਤਕਰੀਬਨ 34.5 ਕਰੋੜ ਰੁਪਏ ਦੇ, 34 ਕਰੋੜ 64 ਲੱਖ ਰੁਪਏ ਦੇ 44 ਕੰਮ ਨੇ ਜਿਹੜੇ ਉਹ ਅੱਜ ਗਿੱਦੜਬਾਹਾ ਹਲਕੇ ਦੇ ਵਿੱਚ ਨੀਂਹ ਪੱਥਰ ਰੱਖੇ ਨੇ। ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਪਰ ਜੋ ਬੁਨਿਆਦੀ ਸਹੂਲਤਾਂ ਤੋਂ ਲੰਬੇ ਸਮੇਂ ਤੋਂ ਇਹ ਹਲਕਾ ਸੱਖਣਾ ਸੀਗਾ, ਉਹ ਅੱਜ ਪੂਰਾ ਹੋਣ ਜਾ ਰਿਹਾ ਹੈ। ਔਰ ਸਪੈਸ਼ਲੀ ਇਹਦੇ ਵਿੱਚ ਖਾਸ ਤੌਰ ਤੇ ਵੱਡਾ ਕੰਮ ਜੋ ਇਸ ਨਗਰ ਨੂੰ, ਗਿੱਦੜਬਾਹਾ ਸ਼ਹਿਰ ਨੂੰ ਤੇ ਪਿੰਡ ਨੂੰ ਜਿਹੜਾ ਸੀਵਰੇਜ ਦਾ ਮਸਲਾ ਸੀਗਾ, ਉਹ ਮਸਲਾ ਹੱਲ ਹੋਣ ਜਾ ਰਿਹਾ ਹੈ। 15.25 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਕੰਮ ਹੈ ਉਹਦੀ ਵੀ ਸ਼ੁਰੂਆਤ ਅੱਜ ਕਰਨ ਜਾ ਰਹੇ ਹਾਂ।
ਪਿਛਲੇ ਕਾਫੀ ਦਿਨਾਂ ਤੋਂ ਗਿੱਦੜਬਾਹਾ ਚ ਆ ਰਹੇ ਜੀ, ਨਹੀਂ ਮੁੱਖ ਮੰਤਰੀ ਤੱਕ ਗਿੱਦੜਬਾਹਾ ਦਿੱਤੇ, ਮੰਤਰੀ ਦਿੱਤੇ, ਟਰਾਂਸਪੋਰਟ ਮੰਤਰੀ ਦਿੱਤੇ, ਕਿਹੋ ਜਿਹੇ ਚਾਹੀਦੇ ਤੁਹਾਡੇ ਹਿਸਾਬ ਨਾਲ ਤੇ ਅੱਜ ਕਿਹੋ ਜਿਹੇ ਹਾਲਾਤ ਹੈ?
ਦੇਖੋ, ਮੈਂ ਤਾਂ ਤੁਹਾਨੂੰ ਸੱਚੀ ਦੱਸਾਂ ਵੀ ਜਦੋਂ ਵੀ ਇੱਥੇ ਆਉਂਦੇ ਆ, ਆਉਂਦੇ ਜ਼ਰੂਰ ਹਾਂ, ਕਿਉਂਕਿ ਜ਼ਿੰਮੇਵਾਰੀ ਬਣਦੀ ਹੈ, ਡਿਊਟੀ ਬਣਦੀ ਹੈ। ਪੰਜਾਬ ਦੇ ਲੋਕਾਂ ਨੇ ਲੋਕਾਂ ਦੇ ਕੰਮ ਕਰਨ ਵਾਸਤੇ, ਪੰਜਾਬ ਦੀ development ਵਾਸਤੇ ਹੀ ਜ਼ਿੰਮੇਵਾਰੀ ਲਾਈ ਹੈ, ਉਸ ਮਕਸਦ ਦੇ ਨਾਲ ਆਉਂਦੇ ਆ। ਪਰ ਜਿਹੋ ਜਿਹੇ ਹਾਲਾਤ ਇਸ ਹਲਕੇ ਦੇ ਦੇਖਦੇ ਆ ਵੀ ਜਿੱਥੇ ਦੋਨਾਂ ਰਵਾਇਤੀ ਪਾਰਟੀਆਂ ਦੇ ਵੱਡੇ ਵੱਡੇ ਦਿੱਗਜ ਲੀਡਰ ਰਹੇ ਨੇ, ਮੰਤਰੀ, ਮੁੱਖ ਮੰਤਰੀ, ਫਾਈਨਾਂਸ ਮੰਤਰੀ, ਟਰਾਂਸਪੋਰਟ ਮੰਤਰੀ, ਇਹੋ ਜਿਹਾ ਕੋਈ ਮਹਿਕਮਾ ਹੀ ਨਹੀਂ, ਇਹੋ ਜਿਹੀ ਕੋਈ ਪਾਵਰ ਨਹੀਂ ਜਿਹੜੀ ਇਸ ਹਲਕੇ ਨੇ ਨਾ ਦਿੱਤੀ ਹੋਵੇ। ਲੋਕ ਵੋਟ ਦੇ ਦਿੰਦੇ ਸੀਗੇ ਤੇ ਉਹ ਲੋਕਾਂ ਨੂੰ ਵਿਸਾਰ ਦਿੰਦੇ ਸੀਗੇ ਉਸ ਸਮੇਂ ਦੇ ਲੀਡਰ। ਸੋ ਜਦੋਂ ਇਹ ਹਾਲਾਤ ਦੇਖਦੇ ਆ, ਹੁਣ ਜਦੋਂ ਰੋਡ ਕ੍ਰਾਸ ਕਰਨ ਲੱਗੇ ਤੇ ਜਿਸ ਤਰੀਕੇ ਦੇ ਨਾਲ ਪਾਣੀ ਉੱਪਰ ਦੀ ਚੱਲ ਰਿਹਾ, ਗੰਦਾ ਪਾਣੀ, ਮੈਂ ਸਮਝਦਾ ਕਿ ਜੇ ਪਿਛਲੀਆਂ ਸਰਕਾਰਾਂ ਦੇ ਸਮੇਂ ਲੀਡਰਾਂ ਦਾ ਥੋੜ੍ਹਾ ਜਿਹਾ ਵੀ ਧਿਆਨ ਹੁੰਦਾ ਤੇ ਅੱਜ ਇਹ ਹਾਲਾਤ ਨਾ ਹੁੰਦੇ।
ਇੱਕ Ravneet Bittu ਦੇ ਬਿਆਨ ਨੂੰ ਕਿਉਂ ਦੇ ਦਿਓ, Rahul Gandhi ਨੂੰ ਅੱਤਵਾਦੀ ਤੱਕ ਦਾ ਯੂਜ਼ ਕੀਤਾ ਵਰਡ ਯੂਜ਼ ਕੀਤਾ, ਕੀ ਕਹਿਣਾ?
ਦੇਖੋ, ਚਲੋ ਇਹ ਤਾਂ ਹੁਣ ਉਹਨਾਂ ਦੇ ਦੋ ਅਲੱਗ-ਅਲੱਗ ਪਾਰਟੀਆਂ ਦੇ ਅਲੱਗ-ਅਲੱਗ ਲੀਡਰਾਂ ਦੇ ਆਪਸ ਬਿਆਨਬਾਜ਼ੀ ਹੈ। ਕੰਮ ਦੋਨਾਂ ਪਾਰਟੀਆਂ ਨੇ ਨਹੀਂ ਕਰਨਾ ਹੈਗਾ, ਸਿਰਫ ਬਿਆਨਬਾਜ਼ੀਆਂ ਕਰਨੀਆਂ ਨੇ, ਕਰੀ ਜਾਣ। ਸਾਡਾ ਦੇਖੋ, ਮੈਂ ਜਿਹੜੀ ਗੱਲ ਨਾ ਜੀ, ਮੈਂ ਜਿਹੜੀ ਗੱਲ ਨਾਲ ਨਾ ਪੰਜਾਬ ਦਾ ਭਲਾ ਹੋਣ ਵਾਲਾ, ਨਾ ਗਿੱਦੜਬਾਹਾ ਹਲਕੇ ਦਾ ਭਲਾ ਹੋਣ ਵਾਲਾ, ਨਾ ਕਿਸੇ ਇੱਕ ਇੰਡੀਵਿਜੂਅਲ ਦਾ ਭਲਾ ਹੋਣ ਵਾਲਾ ਹੈ, ਮੈਂ ਉਹਦੇ ਬਾਰੇ ਕਿੰਤੂ ਪਰੰਤੂ ਕਿਉਂ ਕਰਾਂ?
ਬਿਆਨਬਾਜ਼ੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਵੀ ਚੰਗੀ ਹੈ ਕਿ ਜੀ,
Ravneet Bittu ਹੋਣੀ ਸਾਰੀ ਉਮਰ Rahul Gandhi ਹੁਣਾਂ ਦੇ ਨਾਲ ਰਹੇ ਨੇ। ਹੁਣ ਉਹਨਾਂ ਦਾ ਇੱਟ ਕੁੱਤੇ ਦਾ ਵੈਰ ਹੋਇਆ ਹੋਇਆ, ਇੱਕ ਦੂਜੇ ਤੇ ਨੂੰ ਗਾਲੀ ਗਲੋਚ ਕਰੀ ਜਾਂਦੇ ਨੇ, ਇੱਕ ਦੂਜੇ ਤੇ ਬਿਆਨਬਾਜ਼ੀਆਂ ਕਰੀ ਜਾਂਦੇ ਨੇ। ਇਹਦੇ 'ਚ ਦੇਸ਼ ਦਾ ਕੀ ਭਲਾ ਹੋਊਗਾ?